Amritpal Singh ਤੇ ਸਾਥੀਆਂ ਤੇ ਦੁਬਾਰਾ NSA ਲਗਾਉਣ ਦੇ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਹਲਫਨਾਮਾ ਦਾਇਰ ਕੀਤਾ ਹੈ। ਕਿਹਾ ਕਿ ਅੰਮ੍ਰਿਤਪਾਲ ਤੇ ਸਾਥੀਆਂ ਤੋਂ ਸੀਐਮ ਭਗਵੰਤ ਮਾਨ ਦੀ ਜਾਨ ਨੂੰ ਖਤਰਾ ਹੈ। ਸੀਐਮ ਮਾਨ ਨੂੰ ਦਿੱਤੀਆਂ ਧਮਕੀਆਂ ਨੂੰ ਵੇਖਦਿਆਂ ਦੂਸਰੀ ਵਾਰ NSA ਲਗਾਈ ਗਈ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਅਜਨਾਲਾ ਕਾਂਡ ਦੇ ਪਿੱਛੋਂ ਸੀਐਮ ਮਾਨ ਨੂੰ ਲੈ ਕੇ ਧਮਕੀ ਦੀ ਵੀਡੀਓ ਵੀ ਪੇਸ਼ ਕੀਤੀ ਹੈ। ਅੰਮ੍ਰਿਤਪਾਲ ਤੇ ਸਾਥੀਆਂ ਨੇ ਦੁਬਾਰਾ ਨੈਸ਼ਨਲ ਸਿਕਿਉਰਿਟੀ ਐਕਟ ਲਗਾਉਣ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ। ਨੈਸ਼ਨਲ ਸਿਕਿਉਰਿਟੀ ਐਕਟ ਤਹਿਤ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀ। ਤਾਂ ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਦੀ ਤਰਫੋਂ ਜਵਾਬ ਹੈ ਜਿਹੜਾ ਉਹ ਦਾਖਲ ਕੀਤਾ ਗਿਆ ਕਿ ਸੀਐਮ ਮਾਨ ਨੂੰ ਧਮਕੀਆਂ ਦਿੱਤੀਆਂ ਗਈਆਂ ਸੀ। ਜਦੋਂ ਅਜਨਾਲਾ ਦੇ ਵਿੱਚ ਪੁਲਿਸ ਥਾਣੇ ਤੇ ਹਮਲਾ ਕੀਤਾ ਗਿਆ ਸੀ, ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਕਈ ਦਿਨ ਗਾਇਬ ਰਹੇ। ਫਿਰ ਪੁਲਿਸ ਦੇ ਵੱਲੋਂ ਅਰੈਸਟ ਜਿਹੜੀ ਉਹ ਪਾਈ ਗਈ ਸੀ ਤੇ ਜਿਸ ਤੋਂ ਬਾਅਦ ਧਮਕੀਆਂ ਭਰਿਆ ਇੱਕ ਵੀਡੀਓ ਹੈ ਜਿਹੜਾ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਧਮਕੀਆਂ ਜਿਹੜੀਆਂ ਦਿੱਤੀਆਂ ਗਈਆਂ ਸੀ। ਸਹਿਯੋਗੀ ਕਮਲਦੀਪ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ, ਰੁਖ ਕਰਾਂਗੇ ਤਾਂ ਕਮਲਦੀਪ, NSA ਨੂੰ ਲੈ ਕੇ ਲਗਾਤਾਰ ਵਿਵਾਦ ਹੈ ਜਿਹੜਾ ਛਿੜਿਆ ਹੋਇਆ ਸੀ, ਅੱਜ ਪੰਜਾਬ ਸਰਕਾਰ ਪਹੁੰਚੀ, ਕੀ ਕੁਝ ਅਪਡੇਟ ਨੇ?
ਬਿਲਕੁਲ ਜਿਸਮੇ ਦੇਖੋ, ਖਾਸ ਤੌਰ ਤੇ ਜੋ ਅੰਮ੍ਰਿਤਪਾਲ ਹੋਰਾਂ ਦੇ ਉੱਪਰ ਜਾਂ ਉਹਨਾਂ ਦੇ ਸਾਥੀਆਂ ਦੇ ਉੱਪਰ NSA ਲਗਾਈ ਗਈ ਹੈ, ਉਸ NSA ਦੇ ਵਿੱਚ ਵਾਧਾ ਕਰਨ ਨੂੰ ਲੈ ਕੇ ਜੋ ਇੱਕ ਪਟੀਸ਼ਨ ਕਹਿ ਸਕਦੇ ਹਾਈ ਕੋਰਟ ਦੇ ਵਿੱਚ ਸੀਗੀ ਅਤੇ ਉਸ ਤੇ ਸੁਣਵਾਈ ਜਿਸ ਸਮੇਂ ਹੋ ਰਹੀ ਸੀਗੀ ਤਾਂ ਉਸ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਵੱਲੋਂ, ਪੁਲਿਸ ਅਧਿਕਾਰੀਆਂ ਵੱਲੋਂ, ਜਿਹੜਾ ਪੰਜਾਬ ਪੁਲਿਸ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਉਹ ਇੱਕ ਹਲਫਨਾਮਾ ਦਾਇਰ ਕੀਤਾ ਗਿਆ, ਜਿਸ ਦੇ ਵਿੱਚ NSA ਵਧਾਉਣ ਦਾ ਕਾਰਨ ਸਿੱਧੇ ਤੌਰ ਤੇ ਦੱਸਿਆ ਗਿਆ ਕਿ ਜੇਕਰ NSA ਨਹੀਂ ਵਧਾਉਂਦੇ ਤਾਂ ਜੋ ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਉਸ ਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਪਰੇਸ਼ਾਨੀ ਆ ਸਕਦੀ ਹੈ ਅਤੇ ਉਸ ਤੋਂ ਇਲਾਵਾ ਜੋ ਮੁੱਖ ਮੰਤਰੀ ਪੰਜਾਬ ਨੇ ਭਗਵੰਤ ਸਿੰਘ ਮਾਨ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕਿਤੇ ਨਾ ਕਿਤੇ ਕਾਫੀ ਦਿੱਕਤ ਪਰੇਸ਼ਾਨੀਆਂ ਦੇਖਣੀਆਂ ਪੈ ਸਕਦੀਆਂ ਨੇ, ਕਿਉਂਕਿ ਇੱਕ ਉਸ ਹਲਫਨਾਮੇ ਦੇ ਵਿੱਚ ਕੁਝ ਵੀਡੀਓ ਕਲਿੱਪ ਨੇ ਉਹ ਜਿਹੜੇ ਪੇਸ਼ ਕੀਤੇ ਗਏ ਨੇ, ਜਿਨ੍ਹਾਂ ਵੀਡੀਓ ਕਲਿੱਪ ਦੇ ਵਿੱਚ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀ ਦਿਖਾਈ ਦੇ ਰਹੇ ਨੇ ਅਤੇ ਉਹਨਾਂ ਵੱਲੋਂ ਉਹ ਜਿਹੜਾ ਇਹ ਜ਼ਿਕਰ ਕੀਤਾ ਜਾ ਰਿਹਾ ਕਿ ਜੇਕਰ ਅਜਿਹੇ ਹਾਲਾਤ ਬਣਦੇ ਰਹੇ ਤਾਂ ਭਗਵੰਤ ਸਿੰਘ ਮਾਨ ਹੋਰਾਂ ਦੇ ਜਿਹੜੇ ਹਾਲਾਤ ਨੇ ਉਹ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਹੋਰਾਂ ਵਾਂਗੂ ਕਰ ਦਿੱਤੇ ਜਾਣਗੇ। ਇਹ ਜਿਹੜਾ ਉਸ ਵੀਡੀਓ ਕਲਿੱਪ ਦੇ ਵਿੱਚ ਬਿਆਨ ਦਿੱਤਾ ਜਾ ਰਿਹਾ, ਇਹ ਹਲਫਨਾਮਾ ਜਿਹੜਾ ਪੰਜਾਬ ਸਰਕਾਰ ਵੱਲੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਕਿ ਇਹਨਾਂ ਕਾਰਨਾਂ ਕਰਕੇ ਜਿਹੜਾ ਕਿ NSA ਆ ਜਿਹੜੀ ਨਹੀਂ ਹਟਾਈ ਗਈ ਅਤੇ ਇਹਨਾਂ ਕਾਰਨਾਂ ਕਰਕੇ ਜਿਹੜੀ ਕਿ NSA ਵਧਾਈ ਗਈ ਆ। ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ 3 ਅਕਤੂਬਰ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ ਅਤੇ ਜੋ ਹਲਫਨਾਮਾ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤਾ ਗਿਆ ਉਸ ਹਲਫਨਾਮੇ ਦੇ ਆਧਾਰ ਤੇ ਕਿਸ ਦੇ ਅੱਗੇ ਸੁਣਵਾਈ ਹੋਵੇਗੀ, ਉਸ ਤੇ ਜਿਹੜੀ ਚਰਚਾ ਕੀਤੀ ਜਾਵੇਗੀ, ਬਹਿਸ ਹੋਵੇਗੀ ਅਤੇ ਇਹ ਦੂਸਰੇ ਪੱਖ ਤੋਂ ਜੋ ਅੰਮ੍ਰਿਤਪਾਲ ਹੋਰਾਂ ਦੇ ਅਤੇ ਉਹਨਾਂ ਦੇ ਸਾਥੀਆਂ ਦੇ ਵਕੀਲ ਨੇ ਉਹ ਆਪਣਾ ਪੱਖ ਰੱਖਣਗੇ ਕਿ ਕਿਸ ਤਰੀਕੇ ਦੇ ਨਾਲ ਇਸ ਪੂਰੀ ਇਹ ਜੋ ਵੀਡੀਓ ਕਲਿੱਪ ਨੂੰ ਪੇਸ਼ ਕੀਤਾ ਗਿਆ ਉਸ ਤੇ ਕੀ ਉਹਨਾਂ ਦਾ ਰੁਖ ਅਖਤਿਆਰ ਰਹਿੰਦਾ, ਇਹ ਸਭ ਕੁਝ ਨੂੰ ਲੈ ਕੇ ਕਹਿ ਸਕਦੇ ਬਹਿਸਬਾਜ਼ੀ ਹੋਵੇਗੀ। ਪਰ ਇਸ ਨੂੰ ਲੈ ਕੇ ਜੋ ਇਹ ਵੀਡੀਓ ਕਲਿੱਪ ਦੱਸੀ ਜਾ ਰਹੀ ਹੈ, ਜਿਸ ਸਮੇਂ ਅਜਨਾਲਾ ਕਾਂਡ ਹੋਇਆ ਸੀਗਾ, ਅਜਨਾਲਾ ਕਾਂਡ ਤੋਂ ਬਾਅਦ ਹੀ ਇਹ ਵੀਡੀਓ ਕਲਿੱਪ ਦੱਸੀ ਜਾ ਰਹੀ ਹੈ, ਜਿਸ ਨੂੰ ਉਹ ਪੰਜਾਬ ਸਰਕਾਰ ਵੱਲੋਂ ਇੱਕ ਸਬੂਤ ਦੇ ਤੌਰ ਤੇ ਪੇਸ਼ ਕੀਤਾ ਗਿਆ ਕਿ NSA ਵਧਾਉਣ ਦਾ ਕਾਰਨ ਕਾਨੂੰਨ ਵਿਵਸਥਾ ਮੁੱਖ ਤੌਰ ਤੇ ਆ।
ਤਾਂ ਕਮਲਦੀਪ, ਕੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਦੀ ਤਰਫੋਂ ਕੋਈ ਜਵਾਬ ਆਇਆ ਇਸ ਨੂੰ ਲੈ ਕੇ?
ਦੇਖੋ, ਹਜੇ ਤੱਕ ਜਸਮੀਤ, ਜੋ ਅੰਮ੍ਰਿਤਪਾਲ ਹੋਰਾਂ ਦੇ ਅਤੇ ਉਹਨਾਂ ਦੇ ਸਾਥੀਆਂ ਦੇ ਜੋ ਵਕੀਲ ਨੇ, ਉਹਨਾਂ ਵੱਲੋਂ ਇਸ ਨੂੰ ਲੈ ਕੇ ਹਜੇ ਕੋਈ ਟਿੱਪਣੀ ਹੈ ਜਿਹੜੀ ਕਿ ਨਹੀਂ ਸਾਹਮਣੇ ਆਈ ਹੈ, ਪਰ 3 ਤਰੀਕ ਨੂੰ ਦੇਖਣਾ ਹੋਵੇਗਾ, ਕਿਉਂਕਿ ਇੱਕ ਸਮਾਂ ਜਿਹੜਾ ਜ਼ਰੂਰ ਦਿੱਤਾ ਜਾਂਦਾ ਹੁੰਦਾ। ਪੰਜਾਬ ਸਰਕਾਰ ਨੇ ਆਪਣਾ ਹਲਫਨਾਮਾ ਦਾਇਰ ਕਰ ਦਿੱਤਾ। ਹਾਲਾਂਕਿ ਹੁਣ ਉਸ ਹਲਫਨਾਮੇ ਦੇ ਉੱਪਰ ਜੋ ਬਹਿਸ ਹੋਊਗੀ, ਜਦੋਂ ਬਹਿਸ ਹੋਏਗੀ, ਉਸ ਬਹਿਸ ਦੇ ਵਿੱਚ ਜ਼ਰੂਰ ਹੈ ਕਿਤੇ ਨਾ ਕਿਤੇ ਵਕੀਲ ਆਪਣਾ ਉਹ ਪੱਖ ਰੱਖਣਗੇ ਜੋ ਅੰਮ੍ਰਿਤਪਾਲ ਹੋਰਾਂ ਦੇ ਵਕੀਲ ਨੇ, ਕਿਉਂਕਿ NSA ਨੂੰ ਸਿੱਧੇ ਤੌਰ ਤੇ ਚੁਣੌਤੀ ਜਿਹੜੀ ਕਿ ਲਗਾਤਾਰ ਦਿੱਤੀ ਜਾ ਰਹੀ ਸੀਗੀ ਅਤੇ ਇਸੇ ਚੁਣੌਤੀ ਦੇ ਵਿੱਚ ਜਦੋਂ ਜਵਾਬ ਮੰਗਿਆ ਗਿਆ ਤਾਂ ਉਸ ਜਵਾਬ ਦੇ ਵਿੱਚ ਹਲਫਨਾਮਾ ਪੰਜਾਬ ਸਰਕਾਰ ਵੱਲੋਂ ਦਾਇਰ ਕੀਤਾ ਗਿਆ ਕਿ ਜੇਕਰ NSA ਨਹੀਂ ਵਧਾਉਂਦੇ ਸੀ, NSA ਵਧਾਉਣ ਦੇ ਪਿੱਛੇ ਮੁੱਖ ਕਾਰਨ ਸੁਰੱਖਿਆ, ਚਾਹੇ ਉਹ ਮੁੱਖ ਮੰਤਰੀ ਹੋਰਾਂ ਦੀ ਸੁਰੱਖਿਆ ਹੋਵੇ, ਚਾਹੇ ਕਿਸੇ ਦੇ ਪੰਜਾਬ ਦੇ ਵਿੱਚ, ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਦਾ ਜ਼ਿਕਰ ਹੋਵੇ, ਕਿਉਂਕਿ ਅਜਨਾਲਾ ਕਾਂਡ ਨੂੰ ਲੈ ਕੇ ਲਗਾਤਾਰ ਕਿਸੇ ਦੇ ਪੰਜਾਬ ਪੁਲਿਸ ਕਿਸੇ ਦੇ ਉਸ ਹਲਫਨਾਮੇ ਦੇ ਵਿੱਚ ਵੀ ਜ਼ਿਕਰ ਕੀਤਾ ਗਿਆ ਲਗਾਤਾਰ ਕਿ ਉਸ ਅਜਨਾਲਾ ਕਾਂਡ ਦੇ ਵਿੱਚ ਬਹੁਤ ਸਾਰੀਆਂ ਦਿੱਕਤ ਪਰੇਸ਼ਾਨੀਆਂ ਕਾਨੂੰਨ ਵਿਵਸਥਾ ਨੂੰ ਲੈ ਕੇ ਆਈਆਂ, ਕਾਨੂੰਨ ਵਿਵਸਥਾ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਸੇ ਕਰਕੇ ਜਿਹੜੀ ਗ੍ਰਿਫਤਾਰੀ ਕੀਤੀ ਗਈ ਅਤੇ NSA ਲਗਾਈ ਗਈ। NSA ਦੇ ਵਿੱਚ ਵਾਧਾ ਵੀ ਇਸੇ ਕਰਕੇ ਕੀਤਾ ਗਿਆ ਤਾਂ ਕਿ ਕਾਨੂੰਨ ਵਿਵਸਥਾ ਕਾਇਮ ਰੱਖੀ ਜਾ ਸਕੇ। ਹਾਲਾਂਕਿ ਹੁਣ ਇਸ ਤੇ ਜੋ ਅੰਮ੍ਰਿਤਪਾਲ ਹੋਰਾਂ ਦੇ ਅਤੇ ਉਹਨਾਂ ਦੇ ਵਕੀਲ, ਉਹਨਾਂ ਦੇ ਸਾਥੀਆਂ ਦੇ ਜਿਹੜੇ ਵਕੀਲ ਨੇ, ਉਹ ਇਸ ਤੇ ਕੀ ਪੱਖ ਰੱਖਦੇ ਨੇ, ਇਹ 3 ਤਰੀਕ ਨੂੰ ਪਤਾ ਲੱਗੇਗਾ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਕਮਲ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ। ਤਾਂ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਤੇ ਲਗਾਈ ਗਈ NSA ਦਾ ਮਾਮਲਾ ਅਦਾਲਤ ਵਿੱਚ ਪਹੁੰਚਿਆ ਸੀ ਤਾਂ ਪੰਜਾਬ ਸਰਕਾਰ ਨੇ ਜਵਾਬ ਦਾਖਲ ਕੀਤਾ ਹੈ।